Take anchor.
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air ਔਰ on air ਦੇ ਨਾਲ ਇਲੈਕਸ਼ਨ ਰਿਜ਼ਲਟ ਜੋ ਅਪਡੇਟ ਹੈ ਲਗਾਤਾਰ ਜਾਰੀ ਹੈ। ਹਰਿਆਣਾ ਵਿਧਾਨ ਸਭਾ ਚੋਣਾਂ 90 ਸੀਟਾਂ, ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ 90 ਸੀਟਾਂ ਔਰ ਦੋਵਾਂ ਸੂਬਿਆਂ ਤੇ ਜੋ ਰੁਝਾਨ ਨੇ ਉਹ ਆਣੇ ਸ਼ੁਰੂ ਹੋ ਗਏ ਨੇ। 8 ਵਜੇ ਤੋਂ ਰੁਝਾਨ ਆ ਰਹੇ ਨੇ ਔਰ congress ਦੇ ਹੱਕ ਦੇ ਵਿੱਚ ਰੁਝਾਨ ਆ ਰਹੇ ਨੇ। ਜਿਵੇਂ ਕਿ ਐਗਜ਼ਿਟ ਪੋਲ ਦੇ ਨਤੀਜੇ ਸਾਹਮਣੇ ਆਏ ਸੀ, congress ਨੂੰ ਬੜਤ ਮਿਲਦੀ ਹੋਈ ਦਿਖਾਈ ਗਈ ਸੀ ਐਗਜ਼ਿਟ ਪੋਲ ਦੇ ਵਿੱਚ, ਜਿਸ ਤੋਂ ਬਾਅਦ ਤਮਾਮ ਤਰੀਕੇ ਦੀ ਬਿਆਨਬਾਜ਼ੀ ਵੀ ਸਾਹਮਣੇ ਆਈ ਸੀ ਕਿ ਇਹ ਸਿਰਫ ਐਗਜ਼ਿਟ ਪੋਲ ਹੈ ਔਰ ਐਗਜ਼ਿਟ ਪੋਲ ਹਮੇਸ਼ਾ ਸੱਚ ਸਾਬਿਤ ਨਹੀਂ ਹੁੰਦੇ, ਪਰ ਐਗਜ਼ਿਟ ਪੋਲ congress ਦੇ ਹੱਕ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਜੋ ਨਤੀਜੇ ਨੇ, ਜੋ ਰੁਝਾਨ ਆਣੇ ਸ਼ੁਰੂ ਹੋਏ ਨੇ, ਉਸ ਤੋਂ ਬਾਅਦ congress ਦੇ ਜੋ ਚਿਹਰੇ ਨੇ ਉਹ ਖਿੜੇ ਹੋਏ ਨੇ। ਹਰ ਪਾਸੇ congress ਦਫ਼ਤਰਾਂ ਦੇ ਵਿੱਚ ਜਸ਼ਨ ਦਾ ਮਾਹੌਲ ਹੈ। congress ਦੇ ਸੀਨੀਅਰ ਆਗੂ ਪਵਨ ਖੇੜਾ ਦਾ ਬਿਆਨ ਵੀ ਸਾਡੇ ਕੋਲ ਪਹੁੰਚਿਆ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ, ਜਿਸ ਦੇ ਵਿੱਚ ਉਹ ਸਾਫ਼ ਕਹਿ ਰਹੇ ਨੇ ਕਿ ਦੋਵਾਂ ਸੂਬਿਆਂ ਦੇ ਵਿੱਚ ਜੋ ਤਸਵੀਰ ਹੈ ਉਹ ਥੋੜੀ ਦੇਰ ਤੱਕ ਸਾਫ਼ ਹੋ ਜਾਏਗੀ ਔਰ ਉਸ ਤੋਂ ਬਾਅਦ ਕਿਉਂਕਿ ਲੱਡੂ ਵੰਡ ਰਹੇ ਨੇ, ਪਹਿਲਾਂ ਤੋਂ ਹੀ ਆਰਡਰ ਦਿੱਤੇ ਹੋਏ ਸੀ, ਤੇ ਉਸ ਤੋਂ ਬਾਅਦ ਜਲੇਬੀ ਵੀ ਵੰਡਾਂਗੇ, ਕਿਉਂਕਿ ਰਾਹੁਲ ਗਾਂਧੀ ਦੇ ਜਲੇਬੀ ਵਾਲੇ ਬਿਆਨ ਤੇ ਹਰਿਆਣੇ ਦੇ ਵਿੱਚ ਸਿਆਸਤ ਬਹੁਤ ਜ਼ਿਆਦਾ ਗਰਮਾਈ ਸੀ। ਉਹਨਾਂ ਨੇ ਕਿਹਾ ਸੀ ਕਿ ਪੀਐਮ ਨਰਿੰਦਰ ਮੋਦੀ ਨੂੰ ਵੀ ਜਲੇਬੀ ਅਸੀਂ ਜ਼ਰੂਰ ਭੇਜਾਂਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾਉਂਦੇ ਹਾਂ ਪਵਨ ਖੇੜਾ ਦਾ, ਜੋ ਕਿ ਉਹਨਾਂ ਨੇ ਇਲੈਕਸ਼ਨ ਦੇ ਰਿਜ਼ਲਟਸ ਨੂੰ ਲੈ ਕੇ ਦਿੱਤਾ ਹੈ।
हम आश्वस्त हैं, जनता का आशीर्वाद दोनों राज्यों में congress पार्टी और congress के गठबंधन को मिल रहा है।
सर, अभी शैलजा जी को लेकर, हुड्डा जी को लेकर बात ऐसी हो रही है कि शैलजा जी को क्या
अभी आज काउंटिंग चल रही है, अभी आप
क्योंकि सर हरियाणा में तो बहुमत
उसके बाद, काउंटिंग के बाद हमारा एक प्रक्रिया होती है, विधायक दल की बैठक होती है, विधायक दल अपनी बात केंद्रीय नेतृत्व को अवगत कराता है और फिर निर्णय लिया जाता है। अभी ये बहुत शुरुआती रुझान है, इंतजार कीजिए। पूरा भरोसा है कि आज दिन भर लड्डू भी और जलेबी भी खाने को मिलेगी। मोदी जी को भी जलेबी भेजने वाले हैं।
और नायब सिंह सैनी?
उनको भी जलेबी भेज देंगे।
हमने भेज दिया। और जम्मू कश्मीर के अंदर भी नंबर जो है वो बता रहे हैं कि नेशनल कॉन्फ्रेंस और congress को ही अकेले शुरुआत में ही बहुमत मिलता हुआ दिखाई दे रहा है।
बिल्कुल पूरा भरोसा है, जम्मू कश्मीर, हरियाणा हम पूरे बहुमत से सरकार बनाने जा रहे हैं।
1. Take anchor.
ਸੋ ਸੁਣਿਆ ਤੁਸੀਂ congress ਦੇ ਸੀਨੀਅਰ ਆਗੂ ਪਵਨ ਖੇੜਾ ਨੇ ਜੋ ਬਿਆਨ ਦਿੱਤਾ ਔਰ ਖੁਸ਼ੀ ਸਾਫ਼ ਤੌਰ ਤੋਂ ਝਲਕ ਰਹੀ ਹੈ। ਕੁਝ ਤਸਵੀਰਾਂ ਵੀ ਸਾਡੇ ਕੋਲ ਪਹੁੰਚੀਆਂ ਨੇ ਜਦੋਂ ਨਾਇਬ ਸਿੰਘ ਸੈਣੀ ਮੰਦਿਰ ਪਹੁੰਚੇ, ਮੰਦਿਰ ਦੇ ਦਰਸ਼ਨ ਕੀਤੇ, ਉਹਨਾਂ ਨੇ ਆਰਤੀ ਕੀਤੀ ਤੇ ਉਮੀਦ ਕੀਤੀ ਕਿ ਬੀਜੇਪੀ ਹਰਿਆਣੇ ਦੇ ਵਿੱਚ ਹੈਟ੍ਰਿਕ ਲਗਾਏਗੀ, ਪਰ ਜੋ ਨਤੀਜੇ ਸਾਹਮਣੇ ਆ ਰਹੇ ਨੇ, ਕਿਉਂਕਿ ਥੋੜਾ ਜਿਹਾ ਵਕਤ ਰਹਿ ਗਿਆ ਕੁਝ ਘੰਟਿਆਂ ਦਾ, ਤੇ 12:30 ਤੇ 1 ਵਜੇ ਤੱਕ ਤਸਵੀਰ ਸਾਫ਼ ਹੋ ਜਾਏਗੀ। congress ਨੇ ਬੜਤ ਬਣਾ ਲਈ ਹੈ, ਸਾਰੀਆਂ ਸੀਟਾਂ ਦੇ ਰੁਝਾਨ ਆ ਚੁੱਕੇ ਨੇ ਤੇ ਜੋ ਬਹੁਮਤ ਦਾ ਅੰਕੜਾ ਹੈ ਉਹ congress ਕ੍ਰਾਸ ਕਰ ਚੁੱਕੀ ਹੈ ਤੇ congress ਦੀ ਸਾਫ਼-ਸਾਫ਼ ਹਰਿਆਣੇ ਦੇ ਵਿੱਚ ਸਰਕਾਰ ਬਣਦੀ ਹੋਈ ਨਜ਼ਰ ਆ ਰਹੀ ਹੈ। ਸਭ ਤੋਂ ਪਹਿਲਾਂ ਨਾਇਬ ਸਿੰਘ ਸੈਣੀ ਜੋ ਮੰਦਿਰ ਪਹੁੰਚੇ, ਉਹ ਤਸਵੀਰਾਂ ਵੀ ਦੇਖੋ ਤੇ ਜੰਮੂ ਕਸ਼ਮੀਰ ਦੇ ਵਿੱਚ ਕਾਊਂਟਿੰਗ ਸੈਂਟਰਸ ਦੇ ਬਾਹਰ ਕਿਸ ਤਰੀਕੇ ਦਾ ਮਾਹੌਲ ਹੈ ਉਹ ਵੀ ਤੁਸੀਂ ਦੇਖੋ।
ਨਾਇਬ ਸਿੰਘ ਸੈਣੀ ਦੀਆਂ ਤਸਵੀਰਾਂ ਤੁਸੀਂ ਵੇਖੀਆਂ, ਸਵੇਰੇ ਸਵੇਰੇ ਮੰਦਿਰ ਪਹੁੰਚੇ ਸੀ ਆਸ਼ੀਰਵਾਦ ਲੈਣ ਦੇ ਲਈ ਤਾਂ ਕਿ ਜੋ ਚੋਣ ਨਤੀਜੇ ਨੇ ਉਹ ਪਾਰਟੀ ਦੇ ਹੱਕ ਦੇ ਵਿੱਚ ਤੇ ਨਾਲ ਨਾਲ ਉਹਨਾਂ ਦੇ ਹੱਕ ਦੇ ਵਿੱਚ ਵੀ ਆਉਣ, ਕਿਉਂਕਿ ਲਾਡਵਾ ਸੀਟ ਤੋਂ ਉਹ ਇਲੈਕਸ਼ਨ ਲੜ ਰਹੇ ਨੇ। ਹਾਲਾਂਕਿ ਅੱਗੇ ਚੱਲ ਰਹੇ ਨੇ, ਪਰ ਮਾਰਜਨ ਜੋ ਹੈ ਅੱਗੇ ਚੱਲਣ ਦਾ ਬਹੁਤ ਜ਼ਿਆਦਾ ਨਹੀਂ ਹੈ। ਕੀ ਬਿਆਨ ਦਿੱਤਾ ਨਾਇਬ ਸਿੰਘ ਸੈਣੀ ਨੇ ਜਦੋਂ ਉਹ ਮੰਦਿਰ ਪਹੁੰਚੇ ਸੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
देखिए, आज काउंटिंग है और हमें पूर्ण विश्वास है हरियाणा प्रदेश की जो हमने सेवा ईमानदारी से पिछले 10 वर्षों के अंदर की है, मैं उस आधार के ऊपर कह सकता हूं कि हम तीसरी बार हरियाणा के अंदर एक तरफा सरकार बना रहे हैं। भारतीय जनता पार्टी तीसरी बार सेवा के लिए तैयार है, क्योंकि केंद्र में आदरणीय नरेंद्र मोदी जी तीसरी बार प्रधानमंत्री बने हैं और हमने पिछले 10 वर्षों के अंदर आदरणीय मोदी जी के नेतृत्व के अंदर हरियाणा की गति से विकास किया है, समस्याओं का समाधान किया है, ईमानदारी से हमारी सरकार ने किया है और आगे भी हम मजबूती से, ईमानदारी से हरियाणा प्रदेश को आगे बढ़ाने का काम हमारी सरकार करेगी।
ਸੋ ਬਿਆਨ ਤੁਹਾਨੂੰ ਅਸੀਂ ਸੁਣਾ ਦਿੱਤੇ ਔਰ ਇਹ ਵੀ ਦੱਸ ਦਿੱਤਾ ਕਿ ਕੀ ਕੁਝ ਅਪਡੇਟ ਚੱਲ ਰਹੀ ਹੈ। ਜੋ ਟੈਲੀ ਆ ਰਹੀ ਹੈ, ਉਹ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕੀ ਕੁਝ ਚੱਲ ਰਿਹਾ ਹੈ। ਸੋ ਮੇਰੇ ਕੋਲ ਕੁਝ ਆંકੜੇ ਮਿਲੇ ਹੋਏ ਨੇ, ਉਹ ਤੁਹਾਡੇ ਤੱਕ ਜ਼ਰੂਰ ਅਸੀਂ ਪਹੁੰਚਾਵਾਂਗੇ ਤੇ ਸਾਂਝਾ ਕਰਾਂਗੇ। ਦੱਸ ਦਈਏ, 90 ਵਿਧਾਨ ਸਭਾ ਸੀਟਾਂ, ਬਹੁਮਤ ਦਾ ਅੰਕੜਾ 46। ਜਿਸ ਨੇ ਬਹੁਮਤ ਦਾ ਅੰਕੜਾ ਕ੍ਰਾਸ ਕਰ ਲਿਆ, ਸਾਫ਼ ਸਰਕਾਰ ਬਣ ਜਾਏਗੀ। ਹਰਿਆਣੇ ਦੇ ਵਿੱਚ ਜੋ ਨਤੀਜੇ ਨੇ, ਰੁਝਾਨ ਨੇ, ਰੁਝਾਨ ਨਹੀਂ ਕਹਾਂਗੇ, ਦਰਅਸਲ ਹੁਣ ਨਤੀਜੇ ਕਹਿਣਾ ਜੇ ਸ਼ੁਰੂ ਕਰ ਦਈਏ ਤਾਂ ਗਲਤ ਨਹੀਂ ਹੋਏਗਾ, ਕਿਉਂਕਿ 90 ਸੀਟਾਂ ਦੇ ਰੁਝਾਨ ਆ ਚੁੱਕੇ ਨੇ ਤੇ ਸਾਰੀਆਂ ਸੀਟਾਂ ਦੇ ਰੁਝਾਨਾਂ ਤੋਂ ਬਾਅਦ ਦੱਸ ਦਈਏ ਕਿ ਕਰੀਬ ਕਰੀਬ 40 ਤੋਂ ਪਾਰ ਸੀਟਾਂ congress ਦੇ ਹੱਕ ਦੇ ਵਿੱਚ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੁਣ ਜੋ ਰੁਝਾਨ ਨੇ, ਜੋ ਹਰਿਆਣਾ ਵਿਧਾਨ ਸਭਾ ਸੀਟਾਂ ਦੇ ਰੁਝਾਨ ਆ ਰਹੇ ਨੇ, ਥੋੜਾ ਜਿਹਾ ਬਦਲਾਵ ਜ਼ਰੂਰ ਹੋਇਆ ਹੈ। ਬੀਜੇਪੀ 42 ਸੀਟਾਂ ਤੇ ਅੱਗੇ ਚੱਲ ਰਹੀ ਹੈ ਤੇ congress 40 ਸੀਟਾਂ ਤੇ ਅੱਗੇ ਚੱਲ ਰਹੀ ਹੈ। ਜੇਜੇਪੀ ਦਾ ਖਾਤਾ ਵੀ ਨਹੀਂ ਖੁੱਲਿਆ ਹੈ। ਸਭ ਤੋਂ ਵੱਡੀ ਗੱਲ, ਬੀਜੇਪੀ ਦੇ ਨਾਲ ਵੱਖਰੀ ਹੋਈ ਸੀ, ਤਲਾਕ ਹੋ ਗਿਆ ਸੀ ਚੋਣਾਂ ਤੋਂ ਠੀਕ ਪਹਿਲਾਂ ਔਰ ਇਹ ਕਿਹਾ ਸੀ ਕਿ ਹਰਿਆਣੇ ਦੇ ਹੱਕ ਦੇ ਵਿੱਚ ਅਸੀਂ ਇਹ ਫੈਸਲਾ ਲਿਆ ਹੈ। ਦੁਸ਼ਯੰਤ ਚੌਟਾਲਾ ਦਾ ਵੱਡਾ ਬਿਆਨ ਸਾਹਮਣੇ ਆਇਆ ਸੀ, ਪਰ ਜੇਜੇਪੀ ਦਾ ਖਾਤਾ ਤੱਕ ਨਹੀਂ ਖੁੱਲਿਆ ਹੈ। ਇਸ ਤੋਂ ਇਲਾਵਾ ਇਨੇਲੋ ਤੇ ਬੀਐਸਪੀ ਦਾ ਜੋ ਗੱਠਜੋੜ ਹੈ, 3 ਸੀਟਾਂ ਤੇ ਅੱਗੇ ਚੱਲ ਰਿਹਾ ਹੈ ਤੇ ਬਾਕੀ ਜੋ ਆਜ਼ਾਦ ਉਮੀਦਵਾਰ ਹੁੰਦੇ ਨੇ, 5 ਸੀਟਾਂ ਤੇ ਉਹਨਾਂ ਨੇ ਬੜਤ ਬਣਾਈ ਹੋਈ ਹੈ। ਜੰਮੂ ਕਸ਼ਮੀਰ ਵਿਧਾਨ ਸਭਾ ਦੀ ਗੱਲ ਕਰ ਲਈਏ, 10 ਸਾਲਾਂ ਬਾਅਦ ਇਲੈਕਸ਼ਨਸ ਹੋਏ ਨੇ। ਧਾਰਾ 370 ਹਟੀ ਹੈ, ਉਸ ਤੋਂ ਬਾਅਦ ਇਲੈਕਸ਼ਨ ਹੋਏ ਨੇ ਔਰ ਧਾਰਾ 370 ਇੱਕ ਵੱਡਾ ਮੁੱਦਾ ਰਿਹਾ ਹੈ, ਕਿਉਂਕਿ ਰਾਹੁਲ ਗਾਂਧੀ ਨੇ ਬਿਆਨ ਦਿੱਤਾ, ਉੱਥੇ ਜਾ ਕੇ ਵੀ ਦਿੱਤਾ ਤੇ ਆਮ ਵੀ ਉਹ ਕਹਿੰਦੇ ਰਹੇ ਨੇ ਕਿ ਜੇ ਸਾਡੀ ਸਰਕਾਰ ਸੱਤਾ ਦੇ ਵਿੱਚ ਆਈ ਤਾਂ ਧਾਰਾ 370 ਨੂੰ ਖਤਮ ਕੀਤਾ ਜਾਵੇਗਾ। ਜੰਮੂ ਕਸ਼ਮੀਰ ਦੇ ਵਿੱਚ ਨੈਸ਼ਨਲ ਕਾਨਫਰੰਸ ਦੇ ਨਾਲ ਗੱਠਜੋੜ ਕੀਤਾ ਗਿਆ ਤੇ ਹੁਣ ਦੱਸ ਦਈਏ, ਨੈਸ਼ਨਲ ਕਾਨਫਰੰਸ 42 ਸੀਟਾਂ ਤੇ ਅੱਗੇ ਚੱਲ ਰਹੀ ਹੈ, ਬੀਜੇਪੀ 24 ਸੀਟਾਂ ਤੇ ਅੱਗੇ ਚੱਲ ਰਹੀ ਹੈ, congress 6 ਸੀਟਾਂ ਤੇ ਅੱਗੇ ਚੱਲ ਰਹੀ ਹੈ ਔਰ ਪੀਡੀਪੀ ਬਹੁਤ ਜ਼ਿਆਦਾ ਪਿੱਛੇ, ਸਿਰਫ 4 ਸੀਟਾਂ ਤੇ ਪੀਡੀਪੀ ਨੇ ਬੜਤ ਬਣਾਈ ਹੈ। ਦੂਜੇ ਪਾਸੇ ਜੇਕਰ ਗੱਲ ਕਰ ਲਈ ਜਾਵੇ ਤਾਂ ਜੋ ਆਜ਼ਾਦ ਉਮੀਦਵਾਰ ਹੁੰਦੇ ਨੇ, ਉਹ 14 ਸੀਟਾਂ ਤੇ ਬੜਤ ਬਣਾਏ ਹੋਏ ਨੇ। ਔਰ ਪਹਿਲਾਂ ਜੋ ਰੁਝਾਨ ਸਾਹਮਣੇ ਆ ਰਹੇ ਸੀ, ਇਹ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਕਿਸੇ ਨੂੰ ਵੀ ਜੰਮੂ ਕਸ਼ਮੀਰ ਦੇ ਵਿੱਚ ਜੋ ਨਤੀਜੇ ਆਉਣਗੇ ਵਿਧਾਨ ਸਭਾ ਦੇ, ਕਿਸੇ ਨੂੰ ਵੀ ਬਹੁਮਤ ਨਹੀਂ ਮਿਲੇਗਾ, ਹੰਗ ਅਸੈਂਬਲੀ ਬਣ ਸਕਦੀ ਹੈ, ਯਾਨੀ ਕਿ ਮਿਲੀ ਜੁਲੀ ਸਰਕਾਰ ਬਣ ਸਕਦੀ ਹੈ ਤੇ ਜੋ ਆਜ਼ਾਦ ਉਮੀਦਵਾਰ ਹੁੰਦੇ ਨੇ, ਉਹ ਇੱਕ ਵੱਡਾ ਰੋਲ ਪਲੇ ਕਰ ਸਕਦੇ ਨੇ। ਇਹ ਖਬਰ ਵੀ ਸਾਹਮਣੇ ਆਈ ਸੀ ਕਿ ਜਿਸ ਤਰੀਕੇ ਨਾਲ ਰੁਝਾਨ ਆਣੇ ਸ਼ੁਰੂ ਹੋਏ, congress ਨੂੰ ਤੇ ਐਨਸੀਪੀ ਨੂੰ ਬੜਤ ਮਿਲਦੀ ਹੋਈ ਦੇਖੀ ਤਾਂ ਬੀਜੇਪੀ ਨੇ ਆਜ਼ਾਦ ਉਮੀਦਵਾਰਾਂ ਦੇ ਨਾਲ ਕੰਟੈਕਟ ਕਰਨਾ ਵੀ ਸ਼ੁਰੂ ਕਰ ਦਿੱਤਾ, ਕਿਉਂਕਿ ਜੋੜ ਤੋੜ ਦੀ ਰਾਜਨੀਤੀ ਲਈ ਬੀਜੇਪੀ ਬਹੁਤ ਜ਼ਿਆਦਾ ਫੇਮਸ ਹੋ ਗਈ ਹੈ ਬੀਤੇ ਕੁਝ ਸਾਲਾਂ ਦੀ ਜੇਕਰ ਗੱਲ ਕੀਤੀ ਜਾਵੇ। ਸੋ ਜੋ ਰੁਝਾਨ ਆ ਰਹੇ ਨੇ, ਇਹ ਅਸੀਂ ਤੁਹਾਨੂੰ ਦੱਸਦੇ ਹਾਂ। ਹਰਿਆਣਾ ਦੇ ਵੱਡੇ ਚਿਹਰਿਆਂ ਦੀ ਗੱਲ ਵੀ ਅਸੀਂ ਜ਼ਰੂਰ ਕਰਾਂਗੇ। ਨਾਇਬ ਸਿੰਘ ਸੈਣੀ, ਜੋ ਕਿ ਲਾਡਵਾ ਸੀਟ ਤੋਂ ਚੋਣ ਲੜੇ, ਸਿਰਫ 732 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਅੱਗੇ ਜ਼ਰੂਰ ਚੱਲ ਰਹੇ ਨੇ, ਪਰ ਮਾਰਜਨ ਬਹੁਤ ਜ਼ਿਆਦਾ ਨਹੀਂ ਹੈ। ਦੂਜੇ ਪਾਸੇ ਭੁਪਿੰਦਰ ਸਿੰਘ ਹੁੱਡਾ ਗੜੀ ਸਾਂਪਲਾ ਕਿਲੋਈ ਤੋਂ ਜੋ ਚੋਣ ਲੜ ਰਹੇ ਨੇ, ਉਹ 11,099 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਵਿਨੇਸ਼ ਫੋਗਾਟ ਹਰਿਆਣੇ ਦੀ ਜੁਲਾਨਾ ਸੀਟ ਤੋਂ, ਜੁਲਾਨਾ ਵਿਨੇਸ਼ ਫੋਗਾਟ ਦੇ ਸਹੁਰੇ ਨੇ, ਸੋ ਇਸ ਸੀਟ ਤੋਂ ਅੱਗੇ ਚੱਲ ਰਹੀ ਹੈ। ਅੱਗੇ ਜ਼ਰੂਰ ਚੱਲ ਰਹੀ ਹੈ, ਪਰ ਮਹਿਜ਼ 214 ਵੋਟਾਂ ਤੋਂ ਵਿਨੇਸ਼ ਫੋਗਾਟ ਨੂੰ ਫਿਲਹਾਲ ਬੜਤ ਮਿਲੀ ਹੋਈ ਹੈ, ਬਹੁਤ ਜ਼ਿਆਦਾ ਮਾਰਜਨ ਰਹੀ ਹੈ। ਅਨਿਲ ਵਿਜ, ਸਭ ਤੋਂ ਵੱਡੀ ਗੱਲ, ਅੰਬਾਲਾ ਕੈਂਟ ਦੀ ਸੀਟ ਤੋਂ ਅਨਿਲ ਵਿਜ ਵੱਡਾ ਚਿਹਰਾ, ਸੀਐਮ ਲਈ ਦਾਅਵੇਦਾਰੀ ਵੀ ਠੋਕ ਚੁੱਕੇ ਨੇ ਕਿ ਮੈਂ ਬਹੁਤ ਸੀਨੀਅਰ ਹਾਂ, ਬਹੁਤ ਕੰਮ ਕੀਤੇ ਨੇ ਤੇ ਜੇਕਰ ਪਾਰਟੀ ਜਿੱਤਦੀ ਹੈ ਤਾਂ ਮੈਂ ਦਾਅਵੇਦਾਰੀ ਜ਼ਰੂਰ ਪੇਸ਼ ਕਰੂੰਗਾ, ਕਿਉਂਕਿ ਲੋਕ ਚਾਹੁੰਦੇ ਨੇ ਕਿ ਮੈਂ ਸੀਐਮ ਅਹੁਦੇ ਤੇ ਬੈਠਾਂ। ਆਪਣੀ ਹੀ ਸੀਟ ਤੋਂ ਅੰਬਾਲਾ ਕੈਂਟ ਤੋਂ ਉਹ ਪਿੱਛੇ ਚੱਲ ਰਹੇ ਨੇ, ਇਹ ਵੱਡੀ ਗੱਲ। ਦੁਸ਼ਯੰਤ ਚੌਟਾਲਾ ਉਚਾਨਾ ਕਲਾਂ ਸੀਟ ਤੋਂ ਲੜੇ ਸੀ ਔਰ ਪਿੱਛੇ ਚੱਲ ਰਹੇ ਨੇ। ਸ਼ਰੂਤੀ ਚੌਧਰੀ ਜੋ ਕਿ ਬੀਜੇਪੀ ਦੀ ਹੈ, ਤੋਸ਼ਾਮ ਸੀਟ ਤੋਂ ਇਲੈਕਸ਼ਨ ਲੜੀ, 1042 ਵੋਟਾਂ ਤੋਂ ਅੱਗੇ ਚੱਲ ਰਹੀ ਹੈ। ਇਸ ਤੋਂ ਇਲਾਵਾ ਗੋਪਾਲ ਕਾਂਡਾ ਸਿਰਸਾ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਸੀਗੇ ਔਰ ਅੱਗੇ ਚੱਲ ਰਹੇ ਨੇ। ਕੈਪਟਨ ਅਭਿਮਨਿਊ ਨਾਰਨੌਤ ਸੀਟ ਤੋਂ ਪਿੱਛੇ ਚੱਲ ਰਹੇ ਨੇ। ਉਸ ਤੋਂ ਇਲਾਵਾ ਸਵਿਤਰੀ ਜਿੰਦਲ ਅੱਗੇ ਚੱਲ ਰਹੇ ਨੇ, ਹਿਸਾਰ ਸੀਟ ਤੋਂ ਹੀ ਚੋਣ ਲੜੇ ਸੀ। ਅਭੈ ਸਿੰਘ ਚੌਟਾਲਾ ਐਲਾਨਾਬਾਦ ਤੋਂ 2332 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਬਹੁਤ ਜ਼ਿਆਦਾ ਮਾਰਜਨ ਨਹੀਂ ਹੈ ਜਿੱਤ ਦੀ ਜੇਕਰ ਗੱਲ ਕੀਤੀ ਜਾਵੇ। ਤਮਾਮ ਵੱਡੇ ਚਿਹਰੇ ਨੇ ਜੋ ਕਿ ਹਰਿਆਣੇ ਦੇ ਵਿੱਚ ਜਿਨ੍ਹਾਂ ਦੀ ਕਿਸਮਤ ਜੋ ਹੈ ਦਾਅ ਤੇ ਲੱਗੀ ਹੋਈ ਸੀ, ਕੁਝ ਅੱਗੇ ਚੱਲ ਰਹੇ ਨੇ, ਕੁਝ ਪਿੱਛੇ ਚੱਲ ਰਹੇ ਨੇ, ਪਰ ਮਾਰਜਨ, ਇਹ ਜੋ ਖਾਸ ਗੱਲ ਹੈ ਦੇਖਣ ਵਾਲੀ ਉਹ ਇਹ ਹੈ ਕਿ ਮਾਰਜਨ ਬਹੁਤ ਜ਼ਿਆਦਾ ਨਹੀਂ ਹੈ। ਜੋ ਜਿੱਤ ਦਿਖਾਈ ਦੇ ਰਿਹਾ ਹੈ ਉਹ ਵੀ ਬਹੁਤ ਜ਼ਿਆਦਾ ਮਾਰਜਨ ਦੇ ਨਾਲ ਦਿਖਾਈ ਨਹੀਂ ਦੇ ਰਿਹਾ ਤੇ ਜੋ ਹਾਰਦਾ ਹੋਇਆ ਦਿਖਾਈ ਦੇ ਰਿਹਾ ਉਸ ਦੀ ਹਾਰ ਦਾ ਮਾਰਜਨ ਵੀ ਬੇਹੱਦ ਘੱਟ ਹੈ। ਯਾਨੀ ਕਿ ਜੋ ਟੱਕਰ ਹੈ ਉਹ ਕਾਂਟੇ ਦੀ ਟੱਕਰ ਜ਼ਰੂਰ ਸਾਬਿਤ ਹੋਈ ਹੈ। ਬੀਜੇਪੀ ਤੇ congress ਦੋ ਅਹਿਮ ਪਾਰਟੀਆਂ, ਵੱਡੇ ਚਿਹਰੇ ਪਾਰਟੀਆਂ ਦੇ, ਤੇ ਕਾਂਟੇ ਦੀ ਟੱਕਰ ਇੱਕ ਦੂਜੇ ਨੂੰ ਆਪਣੇ ਆਪਣੇ ਇਲਾਕੇ ਦੇ ਵਿੱਚ, ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਹੁਣ ਅਸੀਂ ਜੰਮੂ ਕਸ਼ਮੀਰ ਦੀ ਵੀ ਗੱਲ ਕਰਾਂਗੇ। ਨੈਸ਼ਨਲ ਕਾਨਫਰੰਸ 42 ਸੀਟਾਂ ਤੇ ਅੱਗੇ ਚੱਲ ਰਹੀ ਹੈ, ਬੀਜੇਪੀ 24 ਸੀਟਾਂ ਤੇ ਅੱਗੇ ਚੱਲ ਰਹੀ ਹੈ, ਪੀਡੀਪੀ 4 ਸੀਟਾਂ ਤੇ ਅੱਗੇ ਚੱਲ ਰਹੀ ਹੈ, congress ਨੇ 7 ਸੀਟਾਂ ਤੇ ਬੜਤ ਬਣਾ ਲਈ, ਇੱਕ ਸੀਟ ਦਾ ਵਾਧਾ ਹੋ ਗਿਆ, ਕਿਉਂਕਿ ਹੁਣ ਤੋਂ ਕੁਝ ਮਿੰਟ ਪਹਿਲਾਂ ਅਸੀਂ ਜਦੋਂ ਦੱਸਿਆ ਸੀ ਤਾਂ 6 ਸੀਟਾਂ ਤੇ congress ਅੱਗੇ ਚੱਲ ਰਹੀ ਸੀ ਤੇ ਹੁਣ ਜੋ ਆਜ਼ਾਦ ਉਮੀਦਵਾਰ ਨੇ ਉਹ 12 ਸੀਟਾਂ ਤੇ ਬੜਤ ਬਣਾਏ ਹੋਏ ਨੇ। ਯਾਨੀ ਕਿ ਨੈਸ਼ਨਲ ਕਾਨਫਰੰਸ ਤੇ congress ਗੱਠਜੋੜ ਹੋਇਆ ਹੈ ਜੰਮੂ ਕਸ਼ਮੀਰ ਦੇ ਵਿੱਚ ਔਰ ਨੈਸ਼ਨਲ ਕਾਨਫਰੰਸ ਦੀਆਂ 42 ਸੀਟਾਂ, congress ਦੀਆਂ 7 ਸੀਟਾਂ। ਜੇਕਰ ਇਹ ਰੁਝਾਨ ਨਤੀਜਿਆਂ ਦੇ ਵਿੱਚ ਤਬਦੀਲ ਹੋ ਜਾਂਦੇ ਨੇ ਤਾਂ ਫਿਰ ਸਾਫ਼-ਸਾਫ਼ ਜੰਮੂ ਕਸ਼ਮੀਰ ਦੇ ਵਿੱਚ ਵੀ।